ਅੱਜ ਅਸੀਂ ਇਸ ਹੈਲਥ ਟਿਪ ਦੇ ਵਿੱਚ ਗੱਲ ਕਰਨ ਵਾਲੇ ਹਾਂ ਬਹੁਤ ਹੀ ਕਾਮਨ ਮੇਲਸ ਦੀ ਪ੍ਰੋਬਲਮ, ਆਦਮੀਆਂ ਦੇ ਵਿੱਚ ਹੋਣ ਵਾਲੀ problem, that is B P H, that is benign prostatic hypertrophy, ਯਾਨੀ ਕਿ ਗਦੂਦ ਦੀ ਤਕਲੀਫ। ਜੀ ਹਾਂ ਦੋਸਤੋ, roughly fifty percent of all the men, ਸਾਰੇ ਆਦਮੀਆਂ ਨੂੰ ਪੰਜਾਹ ਇਅਰਸ ਦੀ ਏਜ ਜਾਂ ਸੱਠ ਇਅਰਸ ਦੀ ਏਜ ਤੋਂ ਬਾਅਦ ਇਹ ਪ੍ਰੋਬਲਮ ਆਉਣ ਵਾਲੀ ਹੈ। ਸ਼ੁਰੂ ਹੁੰਦੀ ਹੈ ਆਮ ਤੌਰ ਤੇ ਪੰਜਾਹ ਇਅਰਸ ਦੀ ਏਜ ਦੇ ਆਸ-ਪਾਸ। B P H ਯਾਨੀ ਕਿ ਪ੍ਰੋਸਟੇਟ ਗਲੈਂਡ ਜਿਹੜਾ ਹੈ ਉਹ ਵਧਣਾ ਸ਼ੁਰੂ ਹੁੰਦਾ ਹੈ, ਉਹਦਾ ਸਾਈਜ਼ ਵਧਣਾ ਸ਼ੁਰੂ ਹੋ ਜਾਂਦਾ ਹੈ ਔਰ ਪੰਜਾਹ ਪਰਸੈਂਟ ਜਿਹੜੇ ਮੇਲਸ ਨੇ ਸੁਸਾਇਟੀ ਦੇ ਵਿੱਚ, ਉਹ ਸੱਠ ਇਅਰਸ ਦੀ ਏਜ ਤੋਂ ਬਾਅਦ ਇਹਦੇ ਨਾਲ ਅਫੈਕਟਡ ਹੁੰਦੇ ਨੇ, ਉਹਨਾਂ ਨੂੰ ਇਹਦਾ ਬੁਰਾ ਅਸਰ ਹੋਣਾ ਸ਼ੁਰੂ ਹੋ ਜਾਂਦਾ ਹੈ। ਵੈਲ, ਇਹ ਇੱਕ ਨੈਚੁਰਲ ਫਿਨੋਮੇਨਾ ਹੈ ਕਿ ਪ੍ਰੋਸਟੇਟ ਗਲੈਂਡ ਦੇ ਅੰਦਰ ਦੇ ਸੈਲਸ ਜਿਹੜੇ ਕਿ ਉਹ ਵਧਣਾ ਸ਼ੁਰੂ ਹੋ ਜਾਂਦੇ ਨੇ ਔਰ ਮਲਟੀਪਲਾਈ ਹੋਣਾ ਸ਼ੁਰੂ ਹੋ ਜਾਂਦੇ ਨੇ। ਪ੍ਰੋਸਟੇਟ ਗਲੈਂਡ ਹੈ ਕੀ ਹੈ? ਇਹ ਇੱਕ ਮੇਲ ਹਾਰਮੋਨ, ਮੇਲ ਗਲੈਂਡ ਹੈ ਜਿਹੜਾ ਕਿ ਯੂਰੀਨਰੀ ਪੈਸੇਜ ਦੇ ਆਸ-ਪਾਸ ਲੋਕੇਟਡ ਹੈ। ਫਰੋਮ ਦੀ ਪੈਸੇਜ, ਜਿਹਨੂੰ ਅਸੀਂ urethra ਕਹਿੰਦੇ ਆ, ਫਰੋਮ ਦੀ ਯੂਰੀਨਰੀ bladder ਯਾਨੀ ਕਿ ਮਸਾਨਾ, ਯਾਨੀ ਕਿ ਪਿਸ਼ਾਬ ਦੀ ਜਿਹੜੀ ਥੈਲੀ ਹੈ ਜਿੱਥੇ ਯੂਰਿਨ ਕਲੈਕਟ ਹੁੰਦਾ ਹੈ ਆ ਕੇ, ਕਿਡਨੀਜ਼ ਤੋਂ ਫਿਲਟਰ ਹੋ ਕੇ ਬਲੱਡ ਯੂਰਿਨ ਜਿਹੜਾ ਹੈ ਉਹ ਯੂਰਿਨ ਦੇ ਰੂਪ ਵਿੱਚ ਨੀਚੇ ਗਿਰਦਾ ਹੈ ਯੂਰਿਨਰੀ bladder ਦੇ ਵਿੱਚ, ਔਰ ਯੂਰਿਨਰੀ bladder ਚੋਂ ਜਿਹੜਾ ਅੱਗੇ ਰਸਤਾ ਨਿਕਲਦਾ ਹੈ ਜਿਹੜਾ ਕਿ ਬਾਹਰ ਯੂਰਿਨ ਨੂੰ ਕੈਰੀ ਕਰਕੇ ਲੈ ਕੇ ਆਉਂਦਾ ਹੈ, ਜਿਹਨੂੰ ਅਸੀਂ urethra ਕਹਿੰਦੇ ਹਾਂ, ਉਹਦੇ ਆਸ-ਪਾਸ ਪ੍ਰੋਸਟੇਟ ਗਲੈਂਡ ਲੋਕੇਟਡ ਹੁੰਦਾ ਹੈ। ਲੇਕਿਨ ਜਿੱਦਾਂ ਕਿ ਮੈਂ ਦੱਸਿਆ ਕਿ ਐਨਲਾਰਜ ਹੋਣ ਕਰਕੇ, ਵਧਣ ਕਰਕੇ ਗਦੂਦ ਦਾ, ਇਹ ਪ੍ਰੈਸ਼ਰ ਪਾਣਾ ਸ਼ੁਰੂ ਕਰ ਦਿੰਦਾ ਹੈ urethra, ਯਾਨੀ ਕਿ ਉਸ ਨਾਲੀ ਤੇ ਜਿਹੜੀ ਕਿ ਯੂਰਿਨ ਨੂੰ ਕੈਰੀ ਕਰਕੇ ਲਿਆਂਦੀ ਹੈ from urinary bladder to the outside of the body। ਔਰ ਜਦੋਂ ਇਹ ਉਹ ਐਕਸਟਰਨਲ ਪ੍ਰੈਸ਼ਰ ਇੱਕ ਬਣਾਉਣਾ ਸ਼ੁਰੂ ਕਰ ਦਿੰਦਾ ਹੈ ਤਾਂ ਕੁਝ ਸਿੰਪਟਮਸ, ਕੁਝ ਲੱਛਣ ਆਦਮੀਆਂ ਦੇ ਵਿੱਚ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਸ਼ਾਮਿਲ ਹੈ ਆਮ ਤੌਰ ਤੇ ਇਨਕਰੀਜ਼ਡ ਫ੍ਰੀਕੁਐਂਸੀ ਆਫ urination, ਯਾਨੀ ਕਿ ਬਾਰ-ਬਾਰ ਯੂਰਿਨ ਪਾਸ ਕਰਨ ਦੀ ਅਰਜ ਹੋਣੀ ਜਾਂ ਹਾਜ਼ਤ ਹੋਣੀ। ਔਰ ਉਸ ਤੋਂ ਬਾਅਦ ਦੂਸਰੇ ਨੰਬਰ ਤੇ ਆਂਦੀ ਹੈ ਕੰਪਲੇਂਟ ਕਿ ਬਾਰ-ਬਾਰ ਯੂਰਿਨ ਇਸ ਲਈ ਉਹਨਾਂ ਨੂੰ ਅਰਜ ਹੁੰਦੀ ਹੈ ਪਾਸ ਕਰਨ ਦੀ ਕਿਉਂਕਿ ਇਨਐਡਿਕੁਏਟ ਐਮਪਟਿੰਗ ਆਫ bladder ਹੁੰਦਾ ਹੈ, ਯਾਨੀ ਕਿ ਪੂਰੀ ਤਰ੍ਹਾਂ ਨਾਲ ਯੂਰਿਨ ਇਵੈਕੂਏਟ ਨਹੀਂ ਹੁੰਦਾ bladder ਦੇ ਵਿੱਚੋਂ, ਪੂਰਾ ਯੂਰਿਨ ਨਹੀਂ ਉਹ ਪਾਸ ਕਰ ਪਾਉਂਦੇ। ਉਹ ਕਿਉਂ ਨਹੀਂ ਕਰ ਪਾਉਂਦੇ? ਕਿਉਂਕਿ ਪ੍ਰੈਸ਼ਰ ਜਿਹੜਾ ਹੈ ਪ੍ਰੋਸਟੇਟ ਨੇ ਯੂਰਿਨ ਦੀ ਨਾਲੀ ਦੇ ਉੱਤੇ ਬਣਾ ਕੇ ਰੱਖਿਆ ਹੋਇਆ ਹੈ, ਔਰ ਇਹਦੇ ਕਰਕੇ ਕਈ ਵਾਰ ਜਿਹੜੀ ਯੂਰਿਨ ਦੀ ਸਟਰੀਮ ਹੈ ਜਾਂ ਧਾਰ ਹੈ ਯੂਰਿਨ ਦੀ, ਉਹਦੇ ਵਿੱਚ ਪਤਲਾਪਨ ਆ ਜਾਂਦਾ ਹੈ ਜਾਂ ਉਹਦੇ ਵਿੱਚ ਪ੍ਰੈਸ਼ਰ ਦੀ ਕਮੀ ਆ ਜਾਂਦੀ ਹੈ। ਜੇਕਰ ਯੂਰਿਨ ਦੀ ਸਟਰੀਮ ਜਿੰਨੀ ਦੂਰ ਗਿਰਦੀ ਸੀ, ਅਗਰ ਉਹ ਘਟ ਜਾਵੇ ਔਰ ਉਹ ਕੋਲ ਗਿਰਨ ਲੱਗ ਪਵੇ, ਤਾਂ ਸਾਨੂੰ ਇਹ ਇਮੈਜਿਨ, ਥੋੜ੍ਹਾ ਅੰਦਾਜ਼ਾ ਲਗਾਉਣਾ ਚਾਹੀਦਾ ਹੈ ਕਿ ਕਿੱਥੇ ਕੋਈ ਪ੍ਰੈਸ਼ਰ ਜਿਹੜਾ ਹੈ, ਐਕਸਟਰਨਲ ਪ੍ਰੈਸ਼ਰ ਪੈ ਰਿਹਾ ਹੈ ਨਾਲੀ ਦੇ, ਜਿਹਦੇ ਕਰਕੇ ਜਿਹੜੀ ਸਟਰੀਮ ਹੈ ਉਹ ਪੂਰੀ ਐਡਿਕੁਏਟ ਨਹੀਂ ਹੈ, ਉਹਦੇ ਵਿੱਚ ਓਨਾ ਫੋਰਸ ਨਹੀਂ ਹੈ, ਓਨਾ ਪ੍ਰੈਸ਼ਰ ਨਹੀਂ ਹੈ, ਜਿਹਦੇ ਕਰਕੇ ਉਹ ਨੇੜੇ ਬਾਡੀ ਦੇ ਸਾਡੇ ਗਿਰਨੀ ਸ਼ੁਰੂ ਹੋ ਗਈ ਹੈ। ਅਤੇ ਇਸ ਤੋਂ ਇਲਾਵਾ ਹੋਰ ਕੁਝ ਸਿੰਪਟਮਸ ਹੁੰਦੇ ਨੇ ਜਿਹਦੇ ਵਿੱਚ ਨੋਕਟਰਨਲ ਫ੍ਰੀਕੁਐਂਸੀ ਆਫ urination, ਯਾਨੀ ਕਿ ਰਾਤ ਨੂੰ ਉੱਠ ਕੇ ਪੇਸ਼ੈਂਟਸ ਨੂੰ ਬਾਰ-ਬਾਰ ਯੂਰਿਨ ਪਾਸ ਕਰਨਾ ਪੈਂਦਾ ਹੈ। ਰੈਕਰੈਂਟ ਯੂ ਟੀ ਆਈ, ਯਾਨੀ ਕਿ ਯੂਰਿਨਰੀ ਟਰੈਕਟ ਇਨਫੈਕਸ਼ਨ ਬਾਰ-ਬਾਰ ਹੋਣਾ, ਕਿਉਂਕਿ ਉਹ ਰੁਕਾਵਟ ਹੁੰਦੀ ਹੈ ਇਸ ਕਰਕੇ। ਸੋ ਇਹ ਸਾਰੇ ਅਗਰ ਲੱਛਣ ਹੋਣ ਤਾਂ ਜ਼ਰੂਰ ਡਾਕਟਰ ਨੂੰ ਮਿਲ ਕੇ ਆਪਣਾ ਅਲਟਰਾਸਾਊਂਡ ਰਾਹੀਂ ਜਾਂਚ ਕਰਾ ਕੇ ਇਹ ਸੁਨਿਸ਼ਚਿਤ ਕਰਨਾ ਚਾਹੀਦਾ ਹੈ ਕਿਤੇ ਇਹ B P H ਤਾਂ ਨਹੀਂ ਹੈ, ਗਦੂਦ ਦੀ ਬਿਮਾਰੀ ਤਾਂ ਨਹੀਂ ਹੈ। ਔਰ ਕਾਫੀ ਹੱਦ ਤੱਕ ਇਸ ਪ੍ਰੋਬਲਮ ਨੂੰ ਅਸੀਂ ਦਵਾਈਆਂ ਨਾਲ ਠੀਕ ਕਰ ਸਕਦੇ ਹਾਂ। ਆਪਰੇਸ਼ਨ ਹਮੇਸ਼ਾ ਜ਼ਰੂਰੀ ਨਹੀਂ ਹੁੰਦਾ, ਪਰ ਕੁਝ ਹੀ ਇੰਸਟੈਂਸਸ ਦੇ ਵਿੱਚ ਇਸ ਦੇ ਵਿੱਚ ਆਪਰੇਸ਼ਨ ਦੀ ਲੋੜ ਪੈਂਦੀ ਹੈ। ਉਹਦੇ ਵੀ ਕਈ ਸੇਫਰ ਆਪਸ਼ਨਸ ਅੱਜ ਕੱਲ੍ਹ ਆ ਗਈਆਂ ਨੇ। ਜੇ ਤੁਸੀਂ ਆਪਣੇ ਡਾਕਟਰ ਨੂੰ ਮਿਲੋ ਤਾਂ ਜ਼ਰੂਰ ਇਸ ਸਿਚੁਏਸ਼ਨ 'ਤੇ ਕਾਬੂ ਪਾ ਸਕਦੇ ਹੋ। ਅਸੀਂ ਬਹੁਤ ਹੀ ਅੱਛਾ ਇੱਕ ਇੰਟੈਗਰੇਟਿਵ ਟਰੀਟਮੈਂਟ ਦੇ ਰਾਹੀਂ ਲੋਕਾਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਉਹਨਾਂ ਤੋਂ ਸਰਜਰੀ ਵਰਗੀ ਜਿਹੜੀ ਸਿਚੁਏਸ਼ਨ ਹੈ ਉਹਨੂੰ ਦੂਰ ਰੱਖਣ ਦੀ ਕੋਸ਼ਿਸ਼ ਕਰਦੇ ਹਾਂ। ਬੜੀ ਕਾਮਯਾਬੀ ਨਾਲ ਇਹਦੇ ਰਿਜ਼ਲਟਸ ਮਿਲਦੇ ਨੇ। ਤਾਂ ਇਹ ਸਾਰੇ ਲੱਛਣਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਜ਼ਰੂਰ ਆਪਣਾ ਧਿਆਨ ਰੱਖੋ ਔਰ ਯੂਰਿਨ ਨੂੰ ਹੋਲਡ ਨਾ ਕਰੋ ਔਰ ਐਡਿਕੁਏਟ ਅਮਾਉਂਟ ਆਫ ਵਾਟਰ, ਯਾਨੀ ਕਿ ਪਾਣੀ ਪੂਰਾ ਪੀਓ ਔਰ ਆਪਣੇ ਆਪ ਨੂੰ ਤੰਦਰੁਸਤ ਰੱਖੋ।